ਠੀਕ ਆ, ਇਧਰ ਬਾਈ ਨੇ ਕਹਿੰਦਾ ਕੂਲਰ ਜਿੱਤਿਆ ਤੇ ਇੰਜ ਚੱਕਣੇ ਪੈਂਦੇ ਆ ਬਾਈ।
ਮੈਂ ਕਹਿੰਦਾ ਤੇਰੀ ਜ਼ਿੰਦਗੀ ਦੇ ਆਸੀ ਖੁਸ਼ੀ ਦੇ ਆਂਸੂ ਹੈ। ਬੋਲੇ ਸੋ।
ਸ੍ਰੀ ਅਕਾਲ।
ਟਾਈਮ ਬਾਅਦ ਬਈ ਫਾਈਨਲ 'ਚ ਪੁੱਜੇ ਅਸੀਂ।
ਬਹੁਤ
ਬਾਰਾਂ ਸੈਮੀ ਹਾਰ ਕੇ, ਬਾਰਾਂ ਸੈਮੀ ਹਾਰ ਕੇ, ਅਠਾਰਾਂ ਬਿਲਕੁਲ ਬਈ।
ਅਠਾਰਾਂ ਸੈਮੀ ਹਰੇ ਆ। ਫਿਰ ਤਾਂ ਬਹੁਤ ਵੱਡੀ ਪਾਰਟੀ ਵਾਲੀ ਗੱਲ ਹੈ ਨਾ ਬਾਈ। ਵੱਡੀ ਸੇਵਾ ਕਰਦੇ ਬਾਈ। ਤੇ ਹੋਰ ਠੀਕ ਆ ਬਾਬਾ, ਘਰੇ ਸਰ ਸਿਹਤਾਂ ਠੀਕ ਆ?
ਕਿਰਪਾ ਜੀ, ਕਿਰਪਾ ਬਾਬੇ ਨਾਨਕ ਦੀ।
ਵਧੀਆ ਖਰਚਾ ਪਾਣੀ ਨਿਕਲ ਜਾਂਦਾ ਫਿਰ ਗਰਾਊਂਡ?
ਹਾਂਜੀ ਹਾਂਜੀ ਹਾਂਜੀ, ਵਧੀਆ ਚੱਲੀ ਜਾਂਦਾ।
ਚਲੋ।
ਦੁੱਲਿਆ ਖਾਂਦਾ ਪੀਂਦਾ ਐਵੇਂ ਕਾਸ ਤੋਂ ਛੜਾ ਮਾਰਦਾ ਵੇ।
ਹੈਪੀ ਬਾਈ ਨਾ, ਹੈਪੀ ਸਾਡਾ ਵੀਰ ਸਾਡੇ ਨਾਲ ਤੇ ਕੋਚ ਸਾਹਿਬ ਕਹਿੰਦੇ ਪਿਆਰ ਨਾਲ। ਕਿਵੇਂ ਹੈਪੀ ਵੀਰੇ, ਠੀਕ ਹੋ? ਤੇ ਜਿੱਤ ਜਾਓਗੇ ਫਿਰ? ਜ਼ੋਰ ਤਾਂ ਲਾਵਾਂਗੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪੁੱਜੇ ਹਾਂ ਜ਼ਿਲ੍ਹੇ ਮੋਗੇ ਦੀ ਧਰਤੀ ਆ, ਤਲਵੰਡੀ ਭੁਗੇਰੀਆਂ ਪਿੰਡ ਆ ਬਾਈ ਜੀ। ਤੇ ਮੈਚ ਬਹੁਤ ਤਗੜੇ ਹੋਣਗੇ ਅੱਜ, ਇੱਕ ਦਿਨ ਦਾ ਟੂਰਨਾਮੈਂਟ ਆ, ਇਕੱਤੀ ਹਜ਼ਾਰ ਇੱਕੀ ਹਜ਼ਾਰ ਤੇ ਫੈਸਲੇ ਹੋਣਗੇ। ਅਰਦਾਸ ਬੇਨਤੀ ਕੀਤੀ ਜਾ ਰਹੀ ਹੈ ਜੀ ਗਰਾਊਂਡ ਦੇ ਵਿੱਚ, ਤੇ ਅਰਦਾਸ ਬੇਨਤੀ ਤੋਂ ਉਪਰੰਤ ਬਾਅਦ ਜਿਹੜੇ ਮੈਚ ਸ਼ੁਰੂ ਹੋਣਗੇ, ਤੇ ਸਾਡੇ ਨਾਲ ਬਣੇ ਰਹੋ ਵੀਰੇ।
ਜਿੰਨੇ ਵੀ ਵੀਰਾਂ ਨੇ ਸਾਨੂੰ
ਉਦਘਾਟਨ ਕੀਤਾ ਜਾ ਰਿਹਾ ਮੇਲੇ ਦਾ।
ਲਓ ਜੀ, ਇੱਧਰ ਚੌਥੇ ਸ਼ਾਨਦਾਰ ਕ੍ਰਿਕਟ ਟੂਰਨਾਮੈਂਟ ਦਾ ਉਦਘਾਟਨ ਜਿਹੜਾ ਬਾਬਾ ਜਸਵੀਰ ਸਿੰਘ ਜੀ ਮੁੱਖ ਸੇਵਾਦਾਰ, ਬਾਬਾ ਮੱਖਣ ਲਾਲ ਜੀ ਕੁਟੀਆ, ਸਰਦਾਰ ਜੀਤਾ ਸਿੰਘ। ਜਾਣ ਪਹਿਚਾਣ ਕਰਨ ਦੇ ਲਈ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਜਸਵੀਰ ਸਿੰਘ ਜੀ ਮੁੱਖ ਸੇਵਾਦਾਰ, ਬਾਬਾ ਮੱਖਣ ਲਾਲ ਜੀ ਕੁਟੀਆ, ਸਰਦਾਰ ਨਿਹਾਲ ਸਿੰਘ ਜੀ ਸਰਪੰਚ ਸਾਹਿਬ, ਸਰਦਾਰ ਜੀਤਾ ਸਿੰਘ ਜੀ ਭੁੱਲਰ ਯੂ ਐਸ ਏ ਵਾਲੇ, ਮਨਜੀਤ ਸਿੰਘ ਜੀ ਮੈਂਬਰ, ਗੁਰਦੇਵ ਸਿੰਘ ਜੀ ਸਿੱਧੂ ਬੱਗਾ ਮੈਂਬਰ ਦੁਸਾਂਝ, ਗੁਰਜੰਟ ਸਿੰਘ ਧਾਲੀਵਾਲ, ਕਾਲੀ ਭੁੱਲਰ, ਦੋਨੋਂ ਟੀਮਾਂ ਦੇ ਨਾਲ ਇੱਕ ਯਾਦਗਾਰੀ ਫੋਟੋ। ਮੇਰੀ ਬੇਨਤੀ ਹੈ ਸਾਰੇ ਸਤਿਕਾਰਯੋਗ ਵੀਰਾਂ ਨੂੰ, ਇੱਕ ਯਾਦਗਾਰੀ ਫੋਟੋ ਦੋਨੋਂ ਟੀਮਾਂ ਦੇ ਨਾਲ ਸਾਡੇ ਬਹੁਤ ਹੀ
ਦੀ ਗਹਿਣੇ ਨੀ ਹਾਲ ਰਿਆ ਜੇ ਉਹ ਘਰ ਦੇ ਭਾਂਡੇ ਵੀ ਰਹਿਣੇ ਨੀ। ਹਾਲ ਰਿਆ ਜੇ ਉਹ ਘਰ ਦੇ ਭਾਂਡੇ ਵੀ ਰਹਿਣੇ ਨੀ।
ਕਿਵੇਂ ਠੀਕ ਆ?
ਮੈਂ ਤੇਰੇ ਲੱਖ ਲੱਖ ਤਰਲੇ ਪਾਵਾਂ ਵੇ, ਇੱਕ ਵਾਰ ਖਰਚ ਦੇ ਨਾਵਾਂ। ਤੇਰੇ ਲੱਖ ਲੱਖ ਤਰਲੇ ਪਾਵਾਂ ਵੇ, ਇੱਕ ਵਾਰ ਖਰਚ ਦੇ ਨਾਵਾਂ। ਗਹਿਣਾ ਕੁੱਲ ਹਜ਼ਾਰ ਦਾ ਵੇ। ਖਾਂਦਾ ਪੀਂਦਾ ਐਵੇਂ ਕਾਸ ਤੋਂ ਛੜਾ ਮਾਰਦਾ ਵੇ। ਦੁੱਲਿਆ ਖਾਂਦਾ ਪੀਂਦਾ ਐਵੇਂ ਕਾਸ ਤੋਂ ਛੜਾ ਮਾਰਦਾ ਵੇ।
ਨਾਲ ਨਿੱਕੂ ਔਲਖ ਦਾ ਫਾਈਨਲ ਵਿਸ਼ੇਸ਼ ਤੌਰ ਤੇ ਮਾਣ ਆ ਸਾਡੀ ਜ਼ਿੰਦਗੀ ਦਾ। ਹਰ ਕਹਿੰਦੇ ਵੱਡਾ ਨਾਮ ਹੈ ਸਾਡੀ ਟਰੋਲੀ ਹੋਣੀ।
ਚਲੋ ਚਲੋ, ਆ ਜਾਓ।
ਸੈਮੀ ਦੀਆਂ ਟੀਮਾਂ ਦੇ ਨਾਲ ਜਾਣ ਪਹਿਚਾਣ ਕਰਨੀ
ਬਾਈ ਬਿੱਕਰ ਸ਼ੇਤਰ ਸਾਹਿਬ, ਜਗਰਾਜ ਬ੍ਰਹਮ ਕੇ, ਗੋਰਾ ਦੁੰਨੇ ਕੇ, ਲਵਲੀ ਦੁੰਨੇ ਕੇ, ਮੇਰੀ ਬੇਨਤੀ ਹੈ ਦੋਨਾਂ ਟੀਮਾਂ ਦੇ ਨਾਲ ਇੰਟਰੋਡਕਸ਼ਨ ਦੇ ਲਈ ਹਰਪ੍ਰੀਤ ਧਰਮਕੋਟ। ਸਾਰੇ ਭਰਾ ਮੇਰੇ ਜਿਹੜੇ ਸਾਡੇ ਨਿੱਕੇ ਜਿਹੇ ਸੱਦੇ ਤੇ ਅੱਜ ਭਰਾ ਦੇ ਨਗਰ ਦੇ ਵਿੱਚ ਪੁੱਜੇ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਉਧਰ ਸਾਡੀ ਜ਼ਿੰਦਗੀ ਦਾ ਮਾਣ ਨਿੱਕੂ ਸੱਜੀ ਬਾਂਹ, ਉਹਦਾ ਛੋਟਾ ਭਰਾ ਕੇ ਵੱਡਾ।
ਕਰ ਲਾ, ਕਰ ਲਾ, ਕਰ ਲਾ।
ਹਾਂ, ਗੋਰਾ।
ਗੋਰਾ ਔਲਖ।
ਗੋਰਾ ਸਾਡਾ ਨਾਲ ਨਾਲ ਟੈਲੀਕਾਮ ਵਾਲੇ ਖਰਾਨਾ ਟੈਲੀਕਾਮ ਉਹ ਡੀਸੇ ਖਾਨ, ਮਾਣ ਹੈ ਸਾਡੀ ਜ਼ਿੰਦਗੀ ਦੇ ਹਰ ਬਹੁਤ ਬੜਾ ਨਾਮ ਹੈ ਇਹਨਾਂ ਭਰਾਵਾਂ ਦਾ।
ਸਨੀ ਟਰੋਲੀ।
ਵਿਜੇ ਭਵ ਕੋਟ ਰਾਜਾ ਗਾਬਾ।
ਗੋਰੇ ਵਾਲੀਏ ਬਾਈ ਸਾਡੇ।
ਵਿਜੇ ਬਾਈ।
ਬਾਈ, ਕੀ ਹਾਲ ਆ?
ਇੱਧਰ ਸਟੇਜ।
ਕਿਵੇਂ ਆ, ਸੈੱਟ ਆ?
ਭਰਾ ਬਣ ਕੇ।
ਜਿੱਤ ਜਾਓਗੇ ਫਿਰ? ਲਾਵਾਂਗੇ ਜ਼ੋਰ। ਕਿੰਨਾ ਕਿੰਨਾ ਕੁ ਟਾਰਗੇਟ ਚਾਹੀਦਾ, ਕਰ ਲੋਗੇ ਚੀਜ਼?
ਹਾਂ, ਚਕੇਰੀਆਂ ਦਾ।
ਹੈ?
ਘੱਟ ਤੋਂ ਘੱਟ ਰੋਕਾਂਗੇ ਅੱਸੀ ਤੋਂ।
ਘੱਟੋ ਘੱਟ ਅੱਸੀ ਅੱਸੀ ਤੱਕ ਕਰ ਲੋਗੇ? ਕਰ ਲੋਗੇ ਜੇ ਇਹ ਸਾਲਾ ਘੋਗਾ ਬਾਈ। ਹਾਂ ਬਾਈ ਸਾਡਾ। ਕਿਵੇਂ ਵੀਰੇ?
ਪੰਜਾਬ ਦਾ ਨੰਬਰਾਂ ਤੇ ਗੱਲ।
ਲਓ ਜੀ, ਕਿਤਰਾ ਕੀ ਨਾਮ ਆ? ਕਿਵੇਂ ਆ ਫਿਰ, ਸੱਟਾ ਜਿੱਤੋਗੇ ਫਿਰ? ਹਾਂਜੀ ਬਾਈ।
ਕੋਈ ਦੀ ਇੰਟਰਵਿਊ ਜ਼ਰੂਰ।
ਕੀ ਨਾਮ ਬਾਈ ਦਾ? ਜਾਊਂਗਾ ਜ਼ਰੂਰ। ਕੀ ਹਾਲ ਆ ਵੀਰੇ? ਠੀਕ ਠਾਕ ਬਾਈ? ਕਾਇਮ ਸੇ ਤਾਂ ਬਾਈ?
ਭਰਾ ਸਾਡਾ ਸਨੀ।
ਸੱਟਾ ਹੋਰ?
ਸਪਾਂਸਰ ਕੀਤੀ ਟੀਮ।
ਕਿਹੜੇ ਬਾਹਰੋਂ ਖੜਾਏ ਅੱਜ ਬਾਈ?
ਹਾਂਜੀ ਜੀ ਬਾਈ।
ਲਵਲੀ ਤੇ ਗੋਗੀ ਕੋਲੀ ਆ। ਠੀਕ ਆ ਬਾਈ, ਬੈਸਟ ਆਫ ਲੱਕ ਬਾਈ ਤੁਹਾਨੂੰ ਸਾਰਿਆਂ ਨੂੰ।
ਬਾਈ ਪਵਿੱਤਰ ਸੁਖਾਨੰਦ।
ਇੱਧਰ ਬਾਈ ਪਾਣੀ ਵਾਲਾ ਬਾਈ। ਸਤਿ ਸ਼੍ਰੀ ਅਕਾਲ ਬਾਈ, ਕਿਵੇਂ ਹੋ?
ਪਵਿੱਤਰ ਵੀਰਾ।
ਕਰੀ ਜਾਂਦੇ ਸੇਵਾ ਫਿਰ? ਹੋਰ ਠੀਕ ਆ ਜੀ? ਘਰੇ ਸਾਰੇ ਠੀਕ ਆ ਪਰਿਵਾਰ?
ਵਿਸ਼ੇਸ਼ ਤੌਰ ਤੇ ਬਹੁਤ ਬਹੁਤ ਧੰਨਵਾਦ ਜੀ।
ਤੇ ਫਿਰ ਕੱਲ ਕਿੱਥੇ ਜਾਣਾ? ਹਾਂਜੀ, ਠੀਕ ਆ।
ਸੁਖਾਨੰਦ ਤੋਂ।
ਹਾਂ, ਸਹੀ ਹੈ। ਚਲੋ ਵਧੀਆ ਹੋ ਜਾਂਦਾ, ਖਰਚਾ ਪਾਣੀ ਨਿਕਲ ਆਉਂਦਾ ਵਧੀਆ ਬਾਈ। ਚਲੋ ਬਾਈ, ਟਾਈਮ ਪਾਸ ਹੀ ਚਾਹੀਦਾ ਨਾ ਬਾਈ। ਇਹ ਬਾਬਾ ਲੰਗਿਆ ਨਹੀਂ ਬਾਈ ਸਾਡਾ ਹੈਪੀ ਬਾਬਾ। ਤੇ ਇਧਰ ਬਾਈ, ਸਤਿ ਸ਼੍ਰੀ ਅਕਾਲ ਵੀਰੇ, ਕਿਵੇਂ ਹੋ? ਠੀਕ ਠਾਕ? ਕਿਹੜੇ ਖੜਾਏ ਫਿਰ ਅੱਜ ਬਾਹਰੋਂ?
ਮੇਰੀ ਬੇਨਤੀ ਹੈ।
ਇੱਕ ਤਾਂ ਹੈਪੀ, ਇੱਕ ਤਾਂ ਗੋਗੀ ਵਾਲਾ, ਘੋੜੀ ਵਾਲਾ।
ਬ੍ਰਹਮ ਕੇ
ਹਾਂ, ਹੋ ਠੀਕ ਆ ਬਾਈ। ਚਲ ਬੈਠੋ ਲੱਗ ਬਾਬਾ ਜੀ ਮਸੀਤਾਂ ਵਾਲੇ। ਬਾਬਾ ਜੀ, ਕਿਵੇਂ ਹੋ? ਇਹ ਬਹੁਤ ਵਧੀਆ ਇਨਸਾਨ ਆ ਸਾਡਾ ਵੀਰ ਤੇ ਪਾਣੀ ਦੀ ਬਹੁਤ ਵੱਡੀ ਸੇਵਾ ਕਰਦੇ ਬਾਈ। ਤੇ ਹੋ ਠੀਕ ਆ ਬਾਬਾ? ਘਰੇ ਸਰ ਸਿਹਤਾਂ ਠੀਕ ਆ?
ਕਿਰਪਾ ਜੀ, ਕਿਰਪਾ ਬਾਬੇ ਨਾਨਕ ਦੀ।
ਵਧੀਆ ਖਰਚਾ ਪਾਣੀ ਨਿਕਲ ਜਾਂਦਾ ਫਿਰ ਗਰਾਊਂਡ?
ਹਾਂਜੀ ਹਾਂਜੀ, ਵਧੀਆ ਚੱਲੀ ਜਾਂਦਾ।
ਚਲੋ ਵਧੀਆ ਚਾਹੀਦਾ।
ਹਾਂਜੀ ਹਾਂਜੀ।
ਕੋਈ ਜ਼ਰੂਰੀ ਬੇਨਤੀ?
ਚੜ੍ਹਦੀਆਂ ਕਲਾ ਮਿਹਰਾਂ ਬਾਬੇ ਨਾਨਕ।
ਧੰਨਵਾਦ।
ਸਰਜੀਤ ਸਿੰਘ ਜੀ ਸਰਪੰਚ ਸਾਹਿਬ, ਪਵਿੱਤਰ ਵੀ।
ਇੱਧਰ ਬਾਈ ਲੰਗਰ ਦਾ ਪ੍ਰਬੰਧ ਕੀਤਾ ਵੀਰਾਂ ਨੇ, ਬਹੁਤ ਵੱਡੀ ਸੇਵਾ ਬਾਈਆਂ ਦੀ। ਗੁਰੂ ਕਾ ਲੰਗਰ ਚੱਲਦਾ। ਸਤਿ ਸ਼੍ਰੀ ਅਕਾਲ ਬਾਈ ਜੀ, ਕਿਵੇਂ ਹੋ? ਠੀਕ ਆ ਜੀ? ਵਧੀਆ ਚੱਲੀ ਜਾਂਦਾ ਟੂਰਨਾਮੈਂਟ ਬਾਈ? ਨਾ ਲੰਗਰ ਦਾ ਪ੍ਰਬੰਧ ਸਵੇਰ ਤੋਂ ਚੱਲਦਾ ਨਾ ਬਾਈ? ਲੰਗਰ ਦਾ ਪ੍ਰਬੰਧ ਸਵੇਰ ਤੋਂ ਹੀ ਹੈ ਨਾ ਬਾਈ? ਹਾਂ, ਬਹੁਤ ਵਧੀਆ ਤੁਹਾਡਾ ਪ੍ਰਬੰਧ ਆ। ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ। ਗੁਰੂ ਕਾ ਲੰਗਰ ਚੱਲਦਾ, ਚਾਹ ਚੱਲਦੀ ਆ ਬਾਈ, ਤੇ ਬਹੁਤ ਵੱਡੇ ਪ੍ਰਬੰਧ ਆ ਬਾਈ ਉਹਨਾਂ ਦਾ, ਧੰਨਵਾਦ ਸਾਰਿਆਂ ਦਾ। ਇੱਧਰ ਹੀ ਬੈਠੇ ਬਾਈ ਸਾਡੇ। ਚੌਲ ਚੱਲਦੇ ਬਾਈ, ਚੌਲ ਦਿਖਾਇਓ ਹੁਣ, ਚੱਕੇ ਮਾੜਾ ਜਿਹਾ।
ਲੈ ਬਾਈ ਮੱਠੇ ਚੌਲ ਇਧਰਲੇ ਪਾਸੇ ਆ ਨਾ, ਵੱਟ ਕੱਢੇ ਪਏ। ਬਾਈ ਠੀਕ ਆ ਸਾਰੇ? ਵਧੀਆ ਕੱਪ ਹੋਈ ਜਾਂਦਾ ਟੂਰਨਾਮੈਂਟ। ਸਹੀ ਆ, ਸਹੀ ਆ, ਧੰਨਵਾਦ ਬਾਈ ਤੁਹਾਡਾ ਬਈ। ਇੱਧਰ ਬਾਈ ਬੈਠੇ ਆ ਸਾਡੇ।
ਲੱਗਣੀ ਹੈ ਇਹ ਮੁੰਡਾ ਮਿੰਟੂ ਦੇ ਪਿੰਡਾਂ
ਬਾਈ ਕੀ ਹਾਲ ਆ? ਠੀਕ ਆ? ਵਧੀਆ ਕੱਪ ਚੱਲੀ ਜਾਂਦਾ ਬਾਈ, ਨਜ਼ਾਰੇ ਆ। ਗਗਨਾ ਬਾਈ ਰੌਲੀ ਵਾਲਾ ਕਹਿੰਦੇ ਕੀ ਹਾਲ ਆ? ਸੈੱਟ ਆ ਬਾਈ? ਕਾਇ ਵਧੀਆ ਟੂਰਨਾਮੈਂਟ ਆ ਪੂਰਾ, ਲੰਗਰ ਪਾਣੀ ਦਾ ਪ੍ਰਬੰਧ ਪੂਰਾ ਵਧੀਆ ਹਨਾ ਬਾਈ? ਹਾਂ, ਹੋਰ ਠੀਕ ਆ ਬਾਈ? ਅੱਜ ਆਪਾਂ ਹਾਰ ਗਏ ਹਨਾ ਬਾਈ, ਕੁਆਟਰ ਹਰੇ ਨਾ।
ਪਹਿਲਾਂ ਹਾਰ ਗਏ ਆ। ਹਾਂਜੀ ਬਾਈ।
ਹਾਂ, ਕਿਹੜਾ ਖੜਾਈ ਬਾਹਰੋਂ?
ਚਿੱਲੀ ਫਿਰੋਜ਼ਪੁਰ ਤੇ ਸ਼ੇਰਾ ਅੰਮ੍ਰਿਤਸਰੀਆ।
ਅੰਮ੍ਰਿਤਸਰ ਸ਼ੇਰਾ ਤੇ ਚੱਲੀ ਫਿਰੋਜ਼ਪੁਰ। ਠੀਕ ਆ ਬਾਈ, ਠੀਕ ਆ। ਹੋ ਸੈੱਟ ਹੋ? ਪਿੰਡ ਵੀ ਟੂਰਨਾਮੈਂਟ ਕਰਾਉਣਾ ਕਿਤੇ?
ਹਾਂ ਵੀਰੇ, ਇੱਕ ਦਿਨ ਦਾ ਕੱਪ ਆ।
ਠੀਕ ਆ, ਡੇਟਾਂ ਨਹੀਂ ਰੱਖੀਆਂ ਜੇ?
ਡੇਟਾ ਬਾ ਕਣਕ ਵੱਢੀ ਤੋਂ।
ਹਾਂ, ਕਣਕ ਤੋਂ ਬਾਅਦ। ਠੀਕ ਆ। ਇਹ ਗਗਨਾ ਬਾਈ ਕਬੱਡੀ ਤੜੀ ਖੇਡਦਾ। ਇਹ ਸਿੰਮੂ ਆ। ਸਿੰਮੂ ਕਿਵੇਂ ਬਾਈ, ਸੈੱਟਾਂ ਨਜ਼ਾਰੇ ਆ? ਹੋਰ ਅੱਜ ਕਿਵੇਂ ਰਿਹਾ ਫਿਰ? ਚੱਲ ਕੋਈ ਗੱਲ ਨੀ, ਹਾਰ ਜਿੱਤ ਹੁੰਦੀ ਆ। ਸਭ ਤੋਂ ਵੱਡੀਆਂ ਖੇਡਦੇ ਆ ਤੁਸੀਂ, ਸਹੀ ਆ ਨਾ ਸਿੰਮੂ ਬਾਈ? ਸਿੰਮੂ ਉਮਰ ਤੇਰੀ ਕਿੰਨੀ ਆ? ਅਠਾਰਾਂ ਸਾਲ ਆ, ਲੱਗਦਾ ਥੋੜਾ ਜਿਹਾ ਵੱਧ। ਮਜ਼ਾਕ ਹਾਸਾ ਮਜ਼ਾਕ ਕਰਦੇ ਬਾਈ। ਹਾਂ,
ਬਹੁਤ ਬੜਾ ਕੀਤਾ ਲੈਣਾ ਸਮੇਂ ਦੇ ਸਮਾਨ ਟੀਵੀ ਦੇ ਨਾਲ।
ਇਧਰਲੇ ਪਾਸੇ ਬਾਈ ਕੁਲਫੀ ਵਾਲੇ ਨੇ ਯਾਰ ਵੱਡੀ। ਕਿਵੇਂ ਅੜੀ, ਕੀ ਨਾਂ ਤੇਰਾ? ਹੈ ਪਾਰਸ? ਓਕੇ, ਕਿਹੜਾ ਪਿੰਡ ਆ? ਮੰਡੀਨਾ। ਮੰਡੀਨਾ ਪਿੰਡ ਆ। ਕਿਹੜੇ ਖੜੇ ਬਾਹਰੋਂ?
ਬਾਹਰੋਂ ਅਸੀਂ ਕਿਹੜਾ ਗਗਨਾ ਕਾਲੇ ਕਿਤੇ ਜੋਤੀ।
ਗਗਨਾ ਕਲੇ ਕਿਤੇ। ਓਕੇ ਓਕੇ, ਹੋਰ ਸੀਟਾ? ਚੱਲ ਬੈਠੋ ਲੱਕ। ਇਧਰ ਬਾਈ ਬੈਠ ਸਾਡੇ। ਕੋਹਲੀ ਕਿਵੇਂ ਆ? ਸੈੱਟ ਪਹੁੰਚ ਗਿਆ ਫਾਈਨਲ ਚ? ਸਰਾ ਲੱਕ। ਇਧਰ ਬਾਈ ਬੈਠ ਸਾਡੇ। ਕੋਹਲੀ ਕਿਵੇਂ ਆ? ਸੈੱਟ ਪਹੁੰਚ ਗਿਆ ਫਾਈਨਲ ਚ? ਸਰਾ ਲਾਤਾ ਹੈ ਬਾਈ। ਧੰਨਵਾਦ ਬਾਈ, ਧੰਨਵਾਦ। ਸੈੱਟ ਆ ਬਾਈ, ਕਿਵੇਂ ਹੋ? ਠੀਕ ਠਾਕ? ਨਹੀਂ ਬਸ ਓਕੇ ਬਾਈ, ਧੰਨਵਾਦ ਬਾਈ ਦਾ। ਉਹ ਨਹੀਂ ਬਾਈ, ਲੈ ਬਾਈ ਕੁਲਫੀ ਬਾਈਆਂ ਨੇ ਦਿੱਤੀ, ਧੰਨਵਾਦ। ਹੋ ਠੀਕ ਆ? ਬੈਠੋ ਲੱਕ ਬਾਈ ਤੁਹਾਨੂੰ।
ਧੰਨਵਾਦ ਵੀ ਧੰਨਵਾਦ।
ਕਿਹੜੇ ਕਿਹੜੇ ਖੜਾਏ ਬਾਹਰੋਂ?
ਬਹੁਤ ਸਾਡੇ ਬਈ ਹੈਗਾ ਗਗਨਾ ਕਾਲੇ ਕੇ ਤੇ ਦੂਜਾ ਮਨੋਜ ਵਾਲੇ ਵਾਲਾ।
ਠੀਕ ਆ। ਮਨੋਜ, ਓਕੇ, ਉੱਥੋਂ
ਬਹੁਤ ਟਾਈਮ ਬਾਅਦ ਬਈ ਫਾਈਨਲ 'ਚ ਪੁੱਜੇ ਅਸੀਂ, ਬਹੁਤ ਬਾਰਾਂ ਸੈਮੀ ਹਾਰ ਕੇ।
ਬਹੁਤ
ਬਾਰਾਂ ਸੈਮੀ ਹਾਰ ਕੇ ਅਠਾਰਾਂ।
ਅਠਾਰਾਂ ਸੈਮੀ ਹਰੇ ਆ, ਇਹ ਤਾਂ ਬਹੁਤ ਵੱਡੀ ਪਾਰਟੀ ਵਾਲੀ ਗੱਲ ਹੈ ਨਾ ਬਾਈ।
ਬਿਲਕੁਲ ਬਈ।
ਠੀਕ ਹੈ, ਸਹੀ ਹੈ, ਸਹੀ ਆ। ਚੱਲ ਬਾਈ ਬੈਠੋ ਲੱਗ ਸਾਰਿਆਂ ਨੂੰ ਬਾਈ, ਫਾਈਨਲ ਜਿੱਤੋ ਬਾਈ। ਧੰਨਵਾਦ ਬਾਈ ਸਾਰਿਆਂ ਦਾ ਤੁਹਾਡਾ।
ਸਾਡੀ ਖੇਡਦਾ ਇਹਦੇ
ਇਧਰ ਬਾਈ ਸਾਂਝ ਵਾਲੇ ਬਾਈ, ਕੀ ਹਾਲ ਆ? ਕਿਵੇਂ ਹੋ? ਕਿਵੇਂ ਚੱਲਦਾ ਟੂਰਨਾਮੈਂਟ? ਸੱਟ ਨਜ਼ਾਰੇ ਆ?
ਬਹੁਤ ਵਧੀਆ ਜੀ।
ਆ ਬੈਠੇ ਵੀਰੇ, ਕੀ ਹਾਲ ਆ ਬਾਈ? ਕਿਵੇਂ ਹੋ? ਸੈੱਟ ਆ? ਖੇਡੀ ਜਾਂਦੇ? ਕਿਵੇਂ ਖੇਡੀ ਜਾਂਦੇ ਆ?
ਜਿੱਤੋਗੇ?
ਉਮੀਦ ਤਾਂ ਹੈਗੀ।
ਹਾਂ, ਉਮੀਦ ਹੈ ਕਿ ਠੀਕ ਹੈ ਬਾਈ। ਕੀ ਹਾਲ ਆ ਵੀਰੇ, ਠੀਕ ਹੋ? ਸਤਿ ਸ਼੍ਰੀ ਅਕਾਲ ਵੀਰੇ, ਠੀਕ ਆ? ਸਤਿ ਸ਼੍ਰੀ ਅਕਾਲ ਬਾਈ। ਇਹ ਬਾਈ ਨੇ ਬਹੁਤ ਕਬੱਡੀ ਕ੍ਰਿਕਟ ਖੇਡੀ, ਸੌਰੀ ਬਾਈ, ਕਿੰਨਾ ਚਿਰ ਹੋ ਗਿਆ ਖੇਡਦੇ ਨੂੰ?
ਬਹੁਤ ਟਾਈਮ ਹੋ ਗਿਆ,
ਬਹੁਤ ਟਾਈਮ ਹੋ ਗਿਆ ਨਾ ਬਾਈ। ਜੇ ਬਾਈ ਉਦੋਂ ਕਦੇ ਮੋਟਰਸਾਈਕਲ ਹੁੰਦੇ ਮੇਰੇ ਨਾਲ ਆਹ ਖਾਣਾ।
ਸਾਡੀ ਟੀਮ ਆਪਾਂ ਸਾਰੇ ਬਣਾਈ, ਸਾਰੀ ਦੁਨੀਆ ਸੁਣੂਗੀ ਇਹ।
ਹਾਂਜੀ।
ਜਿਹੜੇ ਕਿ ਸਾਡੇ ਪਲੇਅਰ ਸੀ ਨਾ, ਖੇਤੂ ਵਰਗਾ ਪਲੇਅਰ, ਕੋਹਲੀ ਹੁਣੀ ਬਾਲ ਤੋਂ ਡਰ ਜਾਂਦੇ ਆ, ਡੰਕ ਕਰ ਜਾਂਦੇ ਬਾਲ ਨੂੰ, ਬੰਦੇ ਡੰਕ ਨਹੀਂ ਸੀ ਕਰਦੇ।
ਹਾਂਜੀ ਜੀ। ਠੀਕ, ਹਾਂ,
ਤੇ ਉਹ ਜੇ ਪਲੇਅਰ ਜੇ ਉਹ ਕਿਤੇ ਲਾਈਵ ਹੁੰਦਾ ਉਹ ਸਿਸਟਮ ਬਹੁਤ ਸ- ਜਾਂ ਜੀਤ ਸੀ, ਪਰਮਿੰਦਰ, ਖੇਤੂ, ਸਾਵਰ, ਸੁੱਖਾ, ਜੇ ਉਹ ਜੇ ਪਲੇਅਰ ਸਾਡੀ ਗੁਰਤੇਜ ਸੀਗਾ, ਚਰਨਜੀਤ ਹੋਣੀ ਹੈ, ਚਲੋ ਉਹਦਾ ਬਾਅਦ 'ਚ ਖੇਡਣ ਲੱਗਿਆ ਤੇ ਉਹਦਾ ਗੱਲਾਂ ਹੀ ਹੋਰ ਹੋਣੀਆਂ।
ਉਹ ਸਮੇਂ 'ਚ ਹਾਂ ਸਹੀ ਆ, ਠੀਕ ਆ, ਹਾਂ ਹਾਂਜੀ ਬਾਈ, ਹਾਂ ਹਾਂ ਠੀਕ ਆ। ਲੋਹਾਰੇ ਵਾਲਾ ਬਾਈ ਨਾ ਚਰਨਜੀਤ।
ਲੁਹਾਰ, ਹਾਂ, ਉਹਦਾ ਜਵਾਕ ਸਾਡੇ ਖੇਡਣ ਲੱਗਾ ਸਾਡੀ ਟੀਮ ਦੇ ਵਿੱਚ, ਬਾਅਦ ਚੋਂ ਪਲੇਅਰ ਬਣਿਆ।
ਹਾਂ ਵਾਹ, ਨਹੀਂ ਅੱਜ ਵੀ ਜੁੜੇ ਆ, ਇਹ ਵੱਡੀ ਗੱਲ ਆ ਬਾਈ ਹਨਾ।
ਹਾਂ, ਉਹ ਤਾਂ ਚਲੋ ਚੰਗੀ ਗੱਲ ਆ ਯਾਰ, ਬੱਚੇ ਵੇਖ ਕੇ ਖੇਡਣ ਲੱਗ ਜਾਂਦੇ ਆ।
ਹਾਂ ਚੰਗ, ਹਾਂ ਜੁੜੇ ਆ ਬਾਈ ਹਨਾ। ਧੰਨਵਾਦ ਬਾਈ, ਬੈਸਟ ਆਫ ਲੱਕ ਨਾਲ ਤੁਹਾਨੂੰ।
ਧੰਨਵਾਦ।
ਸਤਿ ਸ਼੍ਰੀ ਅਕਾਲ ਵੀਰੇ, ਠੀਕ ਆ ਜੀ ਬਾਈ, ਕਿਵੇਂ ਹੋ, ਕਿਵੇਂ ਆ? ਠੀਕ ਆ। ਇਹ ਸਾਰੇ ਬਾਈ ਆਪਣੇ ਹੈਗੇ ਦਸਾਂਝ ਵਾਲੇ।
ਹਰਜੀਤ ਭਰਾ ਹੁੰਦੀ ਹੈ
ਹੈਪੀ ਬਾਈ ਨਾ, ਹੈਪੀ ਸਾਡਾ ਵੀ ਸਾਡੇ ਨਾਲ ਆ।
ਜਗਵੀਰ ਹੈ ਸਾਡੇ
ਤੇ ਕੋਚ ਸਾਹਿਬ ਕਹਿੰਦੇ ਪਿਆਰ ਨਾਲ। ਕਿਵੇਂ ਹੈਪੀ ਵੀਰੇ, ਠੀਕ ਹੋ? ਤੇ ਜਿੱਤ ਜਾਓਗੇ ਫਿਰ?
ਜ਼ੋਰ ਲਾਵਾਂਗੇ।
ਜ਼ੋਰ ਤਾਂ ਲਾਵਾਂਗੇ। ਹਾਂ, ਕਿੰਦੇ ਕਿੰਦੇ ਤੇ ਮਾਣ ਆ ਫਿਰ ਪਿੰਡ ਚੋਂ?
ਲਵੀ ਕਾਲੀ
ਕਿਹੜੇ ਕਿਹੜੇ ਮੁੰਡੇ ਤਗੜਾ ਖੇਡਦੇ ਤੇਰੇ ਹਿਸਾਬ ਨਾਲ?
ਮਾਰਨਗੇ ਸਾਰੇ ਹੀ ਮਾਰਨਗੇ।
ਸਾਰੇ ਚੰਗਾ ਖੇਡਦੇ ਆ। ਸੱਤੂ ਤੁਹਾਡਾ ਇਸ ਟਾਈਮ ਬਾਹਰ ਵੀ ਖੇਡਦਾ ਬੜਾ ਹਨਾ ਬਾਈ, ਘੋਗੇ ਹੋਣੀ ਹਨਾ ਬਾਈ, ਉਹ ਸਾਰੇ। ਹੋਰ ਕਿਹੜੇ ਕਿਹੜੇ ਆ?
ਹੋਰ ਫੌਜੀ, ਫੌਜੀ, ਜਸ਼ਨਾ, ਹੈਕੀ, ਗੋਗਾ।
ਠੀਕ ਆ, ਠੀਕ ਆ। ਤੇ ਤੁਸੀਂ ਫਿਰ ਖੇਡਦੇ ਆ?
ਸੁਰਜੀਤ ਸਿੰਘ
ਠੀਕ ਆ, ਠੀਕ ਆ। ਅੱਜ ਬਾਹਰ ਹਾਂ ਪਿੰਡ ਦੇ ਬੰਦੇ ਵਾਲੇ ਹਨਾ, ਸਹੀ ਗੱਲ ਆ।
ਸੁੱਖਿਆ
ਨਾਲੇ ਮੌਕਾ ਮਿਲਣਾ ਚਾਹੀਦਾ ਨਵੇਂ ਮੁੰਡੇ ਨੂੰ ਹਨਾ ਬਾਈ। ਇਹ ਇਹ ਗੱਲ ਹੁੰਦੀ ਸਪੋਰਟਸਮੈਨ ਦੀ ਬਹਿਣਾ। ਸਹੀ ਆ। ਹੋਰ ਠੀਕ ਹੋ?
ਰੁਪਏ ਤੇ ਛੱਦੇ ਹੋਣਾ ਲੱਗਾ।
ਤੇ ਫਾਈਨਲ ਹੁਣ ਤੱਕ ਕਿੰਨੇ ਜਿੱਤ ਲਏ ਫਾਈਨਲ ਹੁਣ ਤਾਈਂ?
ਦੋ ਛੱਕੇ
ਹਜੇ ਤਾਂ ਦੋ ਹੀ
ਦੋ ਜਿੱਤੇ ਆ
ਇਕਤਾਲੀ ਸੌ ਦੇ।
ਦੋ ਗੈਰ ਕੇ ਸਾਲ ਚ ਦੋ ਜਿੱਤੇ ਆ।
ਐ ਸੀਜ਼ਨ ਚ, ਠੀਕ ਹੈ, ਐ ਸੀਜ਼ਨ ਦੋ ਜਿੱਤੇ ਆ। ਠੀਕ ਆ ਬਾਈ, ਠੀਕ ਠੀਕ। ਅੱਜ ਵੀ ਜਿੱਤ ਜਾਓਗੇ ਮੇਰੇ ਹਿਸਾਬ ਨਾਲ। ਬੈਸਟ ਆਫ ਲੱਕ ਬਾਈ ਤੁਹਾਨੂੰ, ਠੀਕ ਆ। ਧੰਨਵਾਦ ਆ ਵੀਰੇ ਬਹੁਤ।
ਹੈਪੀ ਆ ਜਾਓ ਵੀਰੇ। ਰਾਮਜੋਤ ਸਰਪੰਚ ਸਾਹਿਬ ਨੂੰ ਮੇਰੀ ਬੇਨਤੀ ਹੈ, ਨਿਹਾਲ ਸਿੰਘ ਪਵਿੱਤਰ ਵੀਰੇ ਆ ਜਾਓ ਦੋ ਮਿੰਟ ਥੱਲੇ ਯਾਰ।
ਇੱਧਰ ਬਹੁਤ ਵੱਡਾ ਸਨਮਾਨ ਕਹਿੰਦੇ ਹੋਣ ਜਾ ਰਿਹਾ, ਮਕੰਦੇ ਭੁੱਲਰ ਦਾ ਸਨਮਾਨ ਨਵੇਂ ਮੋਟਰਸਾਈਕਲ ਬਾਈ ਕੀਤਾ ਜਾ ਰਿਹਾ ਸਾਡੇ ਐਨ ਆਰ ਆਈ ਵੀਰਾਂ ਵੱਲੋਂ, ਪਿੰਡ ਵਾਲੇ ਵੀਰਾਂ ਵੱਲੋਂ, ਕੋਟ ਵਾਲੇ।
ਰਾਜੇ ਬਾਈ ਆ ਜਾਓ ਥੱਲੇ।
ਕਿਵੇਂ ਆ, ਕਿਵੇਂ ਵੀਰੇ?
ਜਿਹੜੇ ਭਰਾ ਲੰਗਰ ਦੀ ਸੇਵਾ ਕਰਦੇ ਆ ਸਵੇਰ ਤੋਂ, ਚਾਚਾ ਗੁਰਦੇਵ ਸਿੰਘ ਜੀ ਸਿੱਧੂ, ਸਵਰਨ ਸਿੰਘ ਜੀ, ਸਾਰੇ ਭਰਾ ਆ ਜਾਓ ਯਾਰ, ਦਸਾਂਝਾਂ ਵਾਲੇ ਵੀ, ਤਲਵੰਡੀ ਵਾਲੇ ਵੀ, ਜਿਹੜੇ ਜਿਹੜੇ ਭਰਾ ਮਕੰਦੇ ਨੂੰ ਪਿਆਰ ਕਰਦੇ ਆ, ਕਿਰਪਾ ਕਰਕੇ ਖੇਡ ਗਰਾਊਂਡ ਦੇ ਵਿੱਚ ਆ ਜਾਓ।
ਬਸ ਠੀਕ ਆ, ਚੱਲੀ ਜਾਂਦਾ ਵਧੀਆ, ਨਜ਼ਾਰੇ ਹੈ
ਗੁਰਜੀਤੇ ਆ ਜਾਓ ਵੀਰੇ, ਚਾਚਾ ਜੀਤਾ ਮੇਰੀ ਬੇਨਤੀ ਆ, ਹੈਪੀ ਦੁਸਾਂਝ, ਘੁੱਗਰੀ ਦੁਸਾਂਝ, ਮੱਖਣ ਚੀਮਾ, ਮਨਦੀਪ ਸਿੰਘ ਚੀਮਾ ਸਾਡਾ ਭਰਾ ਵੀ ਪੁੱਜਿਆ। ਮੇਰੀ ਬੇਨਤੀ ਆ ਸਾਰੇ ਵੀਰਾਂ ਨੂੰ, ਸਰਦਾਰ ਜੀਤਾ ਸਿੰਘ ਜੀ ਯੂ ਐਸ ਏ ਵਾਲੇ, ਉਹਨਾਂ ਨੂੰ ਵੀ ਮੇਰੀ ਬੇਨਤੀ ਆ।
ਬਾਈ। ਪਿੱਛੇ ਜਾ, ਪਿੱਛੇ ਥੋੜਾ ਥੋੜਾ।
ਬਲਤੇਜ ਸਿੰਘ ਜੀ ਬੁੱਟਰ, ਜੀਤਾ ਸਿੰਘ ਜੀ ਯੂ ਐਸ ਏ, ਜਿੱਥੇ ਵੀ ਮੇਰੀ ਆਵਾਜ਼ ਨੂੰ ਸੁਣਦੇ ਨੇ, ਬੂਟਾ ਭੁੱਲਰ, ਬੂਟੇ ਆ ਜਾਓ ਬਾਈ ਯਾਰ।
ਮੈਂ ਕੱਲੀ ਤੇ ਮਲਾਜੇਦਾਰ ਵਾਲੇ, ਮੈਂ ਕਿਹਦਾ ਕਿਹਦਾ ਮਾਣ ਰੱਖ ਲਾਂ। ਬਾਈ ਬਣ ਕੇ ਸਾਰੇ ਹੀ ਚਿਹਰੇ ਸਤਿਕਾਰਯੋਗ ਆ ਮੇਰੇ ਵਾਸਤੇ। ਹਰਮਨ ਵੀਰੇ ਆ ਜਾਓ ਯਾਰ, ਜਿਹੜੇ ਜਿਹੜੇ ਭਰਾ ਮਕੰਦੇ ਨੂੰ ਪਿਆਰ ਕਰਦੇ ਆ। ਰੇਸ਼ਮ ਸਲੀਣਾ, ਮੇਰੀ ਬੇਨਤੀ ਆ, ਮੋਟਰਸਾਈਕਲ ਰੇਸ਼ਮ ਮੁੰਡੇ ਦੇ ਮਨ ਦੀ ਰੀਝ ਆ ਬਈ। ਸਲੀਣੇ ਵਾਲਾ ਰੇਸ਼ਮ, ਡਗਰੂ ਵਾਲੇ ਨਿੱਕੂ ਦੀ ਜਿੰਦ ਜਾਨ, ਗੋਪੀ ਵੜਿੰਗ ਸਾਡਾ ਭਰਾ ਯੂ ਐਸ ਏ ਦੇ ਵਿੱਚ ਬੈਠਾ, ਮੰਨਾ ਭੁੱਲਰ, ਮੇਰੀ ਬੇਨਤੀ ਹੈ ਚਾਚਾ ਜੀ ਆਓ ਸਾਰੇ। ਬਾਈ ਵਿਜੇ ਅੱਗੇ ਹੋ ਬਾਈ, ਫੋਟੋ ਕਰ ਦਿਓ ਕੀ ਰਾਜੇ ਬਾਈ ਕਾਲੇ ਬੱਟੇ ਬਾਈ, ਫੋਟੋ ਸੰਜੋਗ ਦੇ ਨਾਲ ਆ ਯਾਰ, ਆਏ ਨਹੀਂ ਜੱਸੀ ਲੰਡੇ ਕੇ।
ਪਿੱਛੇ ਪਿੱਛੇ ਥੋੜੇ।
ਜਿਹੜਾ ਮੋਟਰਸਾਈਕਲ ਮੁੰਡਾ ਰਿਜ਼ਰਵ ਕਰਦਾ ਸੀ, ਉਹ ਤੁਹਾਡੇ ਪਿੰਡ ਦਾ ਬਹੁਤ ਤਗੜਾ ਖੇਡਦਾ ਹੈ ਯਾਰ। ਗੁਰਜੀ ਪਰਿਵਾਰ ਦਾ ਮੁੰਡਾ ਜਦੋਂ ਮੋਟਰਸਾਈਕਲ ਤੇ ਦੁੱਗਣਾ ਹੋ ਜਾਂਦਾ ਹੈ।
ਸਰਪੰਚ ਸਾਹਿਬ ਮਣੀ ਇੱਕ ਮਿੰਟ ਵੀਰੇ, ਮੈਂ ਸਾਰੇ ਭਰਾਵਾਂ ਦੀ ਮੈਂ ਸਾਰੇ ਭਰਾਵਾਂ ਦੀ ਜਾਣਕਾਰੀ ਦੇ ਲਈ ਦੱਸ ਦੇਵਾਂ ਬਈ, ਜਿਹੜਾ ਮਕੰਦੇ ਨੂੰ ਮੋਟਰਸਾਈਕਲ ਦੀ ਜ਼ਬਾਨ ਕੀਤੀ ਸੀ ਨਾ, ਉਹ ਮੇਰਾ ਭਰਾ ਕੈਨੇਡਾ ਦੇ ਵਿੱਚ ਬੈਠਾ ਨਿੱਕੂ ਔਲਖ, ਤੇ ਮੇਰੇ ਵੱਲੋਂ ਜ਼ਬਾਨ ਕੀਤੀ ਸੀ ਦੋਨਾਂ ਭਰਾਵਾਂ ਦੇ ਵੱਲੋਂ।
ਉਹ ਪਿੱਛੇ ਜੋ ਵੀਰੇ ਬੱਚੋ, ਉਹ ਪਿੱਛੇ ਯਾਰ।
ਬਾਈ ਮਕੰਦੇ, ਤੈਨੂੰ ਪਿੰਡ ਵਾਲੇ ਟੂਰਨਾਮੈਂਟ ਤੇ ਮੋਟਰਸਾਈਕਲ ਦੇਵਾਂਗੇ, ਪਰ ਮੇਰੇ ਭਰਾ ਮੇਰੀਆਂ ਸੱਜੀਆਂ ਖੱਬੀਆਂ ਬਾਹਾਂ ਬਾਈ ਵਿਜੇ ਭਾਊ ਕੋਟ, ਬਿੱਕਰ ਸ਼ੇਕੇ ਸ਼ਾਹ, ਜਗਰਾਜ ਬ੍ਰਹਮਕੇ, ਬਾਈ ਰਾਜਾ ਗਾਬਾ, ਕਾਲਾ ਬੁੱਟਰ ਤੇ ਨਾਲ ਭੰਤਾ ਕੋਟ, ਹਰਪ੍ਰੀਤ ਧਰਮਕੋਟ ਤੇ ਗਿੱਲ ਰਾਏਕੋਟ। ਸਾਰੇ ਭਰਾਵਾਂ ਦਾ ਮੈਨੂੰ ਆਪਦੇ ਆਪ ਫੋਨ ਆਇਆ, ਕਹਿੰਦੇ ਜੀਵਨ ਤੇਰੀ ਖਾਤਰ ਬਾਈ ਜਾਨ ਵੀ ਹਾਜ਼ਰ ਆ, ਆਪਾਂ ਰਲ ਮਿਲ ਕੇ ਮੁੰਡੇ ਨੂੰ ਤੇਰੇ ਪਿੰਡ ਮੋਟਰਸਾਈਕਲ ਦੇਵਾਂਗੇ। ਤਾੜੀਆਂ ਮਾਰ ਦਿਓ ਇੱਕ ਵਾਰ।
ਇਹ ਮਾਲਕ ਹੋਣਾ ਚਾਹੀਦਾ। ਮੁੰਡਾ ਰਿਜ਼ਰਵ ਕਰਦਾ ਸੀ। ਮਕੰਦਾ, ਤੇਰੀ ਜ਼ਿੰਦਗੀ ਦੇ ਆਸੀ ਖੁਸ਼ੀ ਦੇ ਆਂਸੂ ਹੈ। ਬੋਲੇ ਸੋ
ਮੋਟਰਸਾਈਕਲ ਤਾਂ ਦੇਣਾ, ਜੇ ਕਿਤੇ ਰੇਸ਼ਮ ਗੇੜਾ ਦੇਵੇ ਨਾ ਤੇ ਸਵਾਦ ਵੱਖਰਾ ਹੋ ਜੇ। ਤਾੜੀਆਂ ਮਾਰ ਦਿਓ ਸਾਰੇ ਭਰਾਵਾਂ ਨੂੰ। ਮੇਰੀ ਬੇਨਤੀ ਹੈ ਬਈ ਆਪਣੇ ਪਿੰਡ ਦਾ ਮਾਣ ਹੈ ਮੁੰਡਾ, ਦੂਰ ਦਰਾਡੇ ਪਿੰਡਾਂ ਦੇ ਵਿੱਚ ਇਹਨੇ ਚਰਚਾ ਕਰਵਾਈ ਹੈ ਆਪਣੇ ਪਿੰਡ ਦੇ ਵੱਲੋਂ। ਕ੍ਰਿਕਟ ਖੇਡ ਕੇ ਕਹਿੰਦੇ ਲੈਦਰ ਦਾ ਵੀ ਬਹੁਤ ਤਕੜਾ ਪਲੇਅਰ ਹੈ। ਤਾੜੀਆਂ ਮਾਰ ਦਿਓ ਖਿੱਚ ਕੇ। ਬਹੁਤ ਬਹੁਤ ਮੁਬਾਰਕਾਂ ਸਮੁੱਚੇ ਨਗਰ ਦੇ ਵੱਲੋਂ, ਟੂਰਨਾਮੈਂਟ ਕਮੇਟੀ ਦੇ ਵੱਲੋਂ ਔਰ ਨਾਲ ਖੇਮੇ ਖੇੜੇ ਵਾਲਾ ਜਿਹੜਾ ਦਸਾਂਝਾ ਦੀ ਟੀਮ ਦੇ ਵਿੱਚ ਖੇਡਦਾ ਸੀ, ਉਹ man of the best batsman ਅੱਜ ਦੇ ਇਸ ਖੇਡ ਮੇਲੇ ਦਾ।
ਗਗਨਾ ਕਾਲੇ ਕੇ ਬਾਈ, ਵਧਾਈਆਂ ਬਹੁਤ ਬਹੁਤ। ਇਹ ਲੈ ਗਿਆ ਕੂਲਰ ਬਾਈ ਸੀਰੀਜ਼, ਘੈਂਟ ਕੂਲਰ ਆ ਬਾਈ ਇਹ। ਨਾ ਘੈਂਟ ਕੂਲਰ ਆ ਹਨਾ, ਘੈਂਟ।
ਅਰਸ਼ੀ ਖੇਮੇ ਖੇੜੇ ਵਾਲਾ ਬੈਸਟ ਬੈਟਸਮੈਨ ਅੱਜ ਦੇ ਟੂਰਨਾਮੈਂਟ ਦਾ, ਬਹੁਤ ਬਹੁਤ ਮੁਬਾਰਕਾਂ।
ਨੰਬਰ ਤੇ ਰੇਵੇ ਮੰਡੀਰਾਂ ਦੀ ਟੀਮ ਤੇ
ਇਸ ਖੇਡ ਮੇਲੇ ਦੇ ਤਿੰਨ ਬੈਸਟ ਚਾਰ ਚਾਰ
ਕਾਲਾ ਕਹਿੰਦੇ ਗਗਨਾ ਕਾਲੇ ਕਾਲਾ ਕੂਲਰ ਲੈ ਗਿਆ ਬਾਈ।
ਠੀਕ ਆ।
ਇਧਰ ਬਾਈ ਨੇ ਕਹਿੰਦਾ ਕੂਲਰ ਜਿੱਤਿਆ ਤੇ ਇੰਜ ਚੱਕਣੇ ਪੈਂਦੇ ਆ ਬਾਈ।
ਫਤਿਹ।
ਆ ਇਹ ਵੱਡੀਆਂ ਸੀਗੀਆਂ ਜਿੱਤਿਆ ਉਹ ਵੇਖ ਸਰਾ ਲਾਦਾ ਬਾਈ ਇਹ ਗਗਨਾ ਮੇਰੇ ਵੀਰਿਓ।
ਉਹ ਲਾ ਕੇ।